ਸਵਾਸ ਸਵਾਸ ਆਪ ਜੀ ਦਾ ਪਵਿੱਤਰ ਪਵਿੱਤਰ ਨਾਮ ਜਪੇ। ਹੇ ਦੀਨ ਦਿਆਲ ਸਤਿਗੁਰੂ ਮਹਾਰਾਜ ਜੀ, ਆਪਣੇ ਸੇਵਾਦਾਰਾਂ ਨੂੰ ਸੇਵਾ ਕਰਨ ਦੀ ਦਾਤ ਬਖਸ਼ਿਸ਼ ਕਰਨੀ, ਬਲ ਬੁੱਧੀ ਪ੍ਰੇਮ ਪਿਆਰ ਇਤਫਾਕ ਬਖਸ਼ਿਸ਼ ਕਰਨੇ, ਕੰਮ ਕਾਜ ਰਹਿਮਤਾਂ ਦੇ ਦਾਨ ਬਖਸ਼ਿਸ਼ ਕਰਨੇ, ਚੜ੍ਹਦੀ ਕਲਾ ਬਖਸ਼ਿਸ਼ ਕਰਨੀ। ਹੇ ਦੀਨ ਦਿਆਲ ਸਤਿਗੁਰੂ ਮਹਾਰਾਜ ਜੀ, ਆਪ ਜੀ ਦੇ ਦਰੋਂ ਘਰੋਂ ਬਰਸਾ ਹੋਇਆ ਗੁਰਸਿੱਖ ਪਰਿਵਾਰ ਵੀਰ ਬਲਵਿੰਦਰ ਬੇਦੀ ਜੀ ਤਿਨਾਂ ਦੇ ਸਮੂਹ ਪਰਿਵਾਰ ਵੱਲੋਂ ਗੁਰੂ ਗਰੀਬ ਨਵਾਜ ਮਹਾਰਾਜ ਜੀ ਜੋ ਕਿ ਪਿਸਕਾਰਾ ਤੋਂ ਸਮੂਹ ਸਾਧ ਸੰਗਤ ਸਮੇਤ ਹਾਜ਼ਰ ਹੋਏ ਨੇ। ਗੁਰੂ ਗਰੀਬ ਨਵਾਜ ਮਹਾਰਾਜ ਜੀਓ, ਵੀਰ ਜੀ ਵੱਲੋਂ ਇਕਵੰਜਾ ਦਮੜੇ ਭੇਟਾ ਹਾਜ਼ਰ ਕੀਤੀ ਗਈ। ਗੁਰੂ ਗਰੀਬ ਨਵਾਜ ਮਹਾਰਾਜ ਜੀ ਭੇਟਾ ਦਰ ਪ੍ਰਵਾਨ ਕਰਨੀ। ਜਿਨ੍ਹਾਂ ਖਜ਼ਾਨਿਆਂ ਵਿੱਚੋਂ ਖਜ਼ਾਨੇ ਆਏ ਸੋ ਖਜ਼ਾਨੇ ਭਰਪੂਰ ਕਰਨੇ, ਕਾਲ ਕੰਟਕ ਦੂਰ ਕਰਨੇ, ਗੁਰਮੁਖ ਪਰਿਵਾਰ ਉੱਤੇ ਮਿਹਰ ਭਰਿਆ ਹੱਥ ਰੱਖਣਾ, ਆਪਣਾ ਨਾਮ ਜਪਾਉਣਾ, ਦੂਜਾ ਭਉਣਾ ਵਿਖਾਉਣਾ। ਗੁਰੂ ਗਰੀਬ ਨਵਾਜ ਮਹਾਰਾਜ ਜੀ, ਇਸੇ ਤਰ੍ਹਾਂ ਆਪ ਜੀ ਦੇ ਦਰੋਂ ਘਰੋਂ ਬਰਸਾਇਆ ਗੁਰਸਿੱਖ ਪਰਿਵਾਰ ਅਮਰੀਕ ਸਿੰਘ ਜੀ ਤਿਨਾਂ ਦੇ ਸਮੂਹ ਪਰਿਵਾਰ ਵੱਲੋਂ ਗੁਰਮੁਖ ਪਰਿਵਾਰ ਵੱਲੋਂ ਗੁਰੂ ਗਰੀਬ ਨਵਾਜ ਮਹਾਰਾਜ ਜੀ ਔਰ ਰੁਮਾਲਾ ਸਾਹਿਬ ਗਿਆਰਾਂ ਦਮੜੇ ਅਤੇ ਮਠਿਆਈ ਦੀ ਸੇਵਾ ਕੀਤੀ ਗਈ। ਗੁਰੂ ਗਰੀਬ ਨਵਾਜ ਮਹਾਰਾਜ ਜੀ, ਗੁਰਮੁਖ ਪਰਿਵਾਰ ਦੇ ਲੋਕ ਪਰਲੋਕ ਵਿੱਚ ਪਰਦੇ ਕੱਜਣੇ, ਸੇਵਾ ਦਰ ਪ੍ਰਵਾਨ ਕਰਨੀ। ਜਿਸ ਮਨੋਕਾਮਨਾ ਭਾਵਨਾ ਨੂੰ ਲੈ ਕੇ ਗੁਰਮੁਖ ਪਰਿਵਾਰ ਨੇ ਸੇਵਾ ਲਈ ਸੋ ਮਨ ਦੀਆਂ ਮਨੋਕਾਮਨਾਵਾਂ ਭਾਵਨਾਵਾਂ ਪੂਰਨ ਕਰਨੀਆਂ, ਬੱਚਿਆਂ ਉੱਤੇ ਮਿਹਰ ਭਰਿਆ ਹੱਥ ਰੱਖਣਾ। ਗੁਰੂ ਗਰੀਬ ਨਵਾਜ ਮਹਾਰਾਜ ਜੀ ਉਹ ਦੇਹ ਅਰੋਗਤਾ ਦੇ ਦਾਨ ਬਖਸ਼ਿਸ਼ ਕਰਨੇ। ਹੇ ਦੀਨ ਦਿਆਲ ਸਤਿਗੁਰੂ ਮਹਾਰਾਜ ਜੀ, ਇਸੇ ਤਰ੍ਹਾਂ ਆਪ ਜੀ ਦੇ ਦਰੋਂ ਘਰੋਂ ਬਰਸਾਇਆ ਗੁਰਸਿੱਖ ਪਰਿਵਾਰ ਜਗਜੀਤ ਜੱਗੀ ਜੀ ਤਿਨਾਂ ਦੇ ਸਮੂਹ ਪਰਿਵਾਰ ਵੱਲੋਂ ਇੱਕੀ ਦਮੜੇ ਅਤੇ ਰੁਮਾਲਾ ਭੇਟਾ ਹਾਜ਼ਰ ਕੀਤੀ ਗਈ। ਗੁਰੂ ਗਰੀਬ ਨਵਾਜ ਮਹਾਰਾਜ ਜੀ, ਉਹ ਗੁਰਮੁਖ ਪਰਿਵਾਰ ਦੇ ਲੋਕ ਪਰਲੋਕ ਵਿੱਚ ਪਰਦੇ ਕੱਜਣੇ, ਜਿਸ ਮਨੋਕਾਮਨਾ ਭਾਵਨਾ ਨੂੰ ਲੈ ਕੇ ਗੁਰਮੁਖ ਪਰਿਵਾਰ ਨੇ ਸੇਵਾ ਲਈ ਸੋ ਮਨ ਦੀਆਂ ਮਨੋਕਾਮਨਾਵਾਂ ਭਾਵਨਾਵਾਂ ਪੂਰਨ ਕਰਨੀਆਂ, ਕੰਮ ਕਾਜ ਰਹਿਮਤਾਂ ਦੇ ਦਾਨ ਬਖਸ਼ਿਸ਼ ਕਰਨੇ, ਪਰਿਵਾਰ ਉੱਤੇ ਮਿਹਰ ਭਰਿਆ ਹੱਥ ਰੱਖਣਾ, ਆਪਣਾ ਨਾਮ ਜਪਾਉਣਾ, ਦੂਜਾ ਭਉਣਾ ਵਿਖਾਉਣਾ, ਅੰਗ ਸੰਗ ਸਹਾਈ ਹੋਣਾ। ਗੁਰੂ ਗਰੀਬ ਨਵਾਜ ਮਹਾਰਾਜ ਜੀ, ਇਸੇ।
ਇਸੇ ਤਰ੍ਹਾਂ ਆਪ ਜੀ ਦੇ ਦਰੋਂ ਘਰੋਂ ਵਰਸਾਇਆ ਹੈ ਗੁਰਸਿੱਖ ਪਰਿਵਾਰ ਵੀਰ ਸੋਨੂ ਜੀ ਸਨ ਸਵਰੀਨੋ ਤੋਂ, ਤਿਨਾਂ ਵੱਲੋਂ ਗੁਰੂ ਗਰੀਬ ਨਵਾਜ ਮਹਾਰਾਜ ਜੀਓ ਇੱਕੀ ਦਮੜੇ ਭੇਟਾ ਹਾਜ਼ਰ ਕੀਤੀ ਗਈ। ਭੇਟਾ ਦਰ ਪ੍ਰਵਾਨ ਕਰਨੀ, ਜਿਸ ਖਜ਼ਾਨਿਆਂ ਵਿੱਚੋਂ ਖਜ਼ਾਨੇ ਆਏ ਸੋ ਖਜ਼ਾਨੇ ਭਰਪੂਰ ਕਰਨੇ, ਮਿਹਰ ਕਰਨੀ, ਗੁਰਮੁਖ ਪਰਿਵਾਰ ਉੱਤੇ ਮਿਹਰ ਭਰਿਆ ਹੱਥ ਰੱਖਣਾ ਗੁਰੂ ਗਰੀਬ ਨਵਾਜ ਮਹਾਰਾਜ ਜੀ। ਇਸੇ ਤਰ੍ਹਾਂ ਆਪ ਜੀ ਦੇ ਦਰੋਂ ਘਰੋਂ ਵਰਸਾਇਆ ਗੁਰਸਿੱਖ ਪਰਿਵਾਰ ਕਿਰਤ ਕੁਮਾਰ ਜੀ, ਤਿਨਾਂ ਵੱਲੋਂ ਇਕਵੰਜਾ ਦਮੜੇ ਭੇਟਾ ਹਾਜ਼ਰ ਕੀਤੀ ਗਈ। ਗੁਰੂ ਗਰੀਬ ਨਵਾਜ ਮਹਾਰਾਜ ਜੀ ਭੇਟਾ ਦਰ ਪ੍ਰਵਾਨ ਕਰਨੀ, ਜਿਸ ਖਜ਼ਾਨਿਆਂ ਵਿੱਚੋਂ ਖਜ਼ਾਨੇ ਆਏ ਸੋ ਖਜ਼ਾਨੇ ਭਰਪੂਰ ਕਰਨੇ, ਗੁਰਮੁਖ ਪਰਿਵਾਰ ਉੱਤੇ ਮਿਹਰ ਭਰਿਆ ਹੱਥ ਰੱਖਣਾ। ਹੇ ਦੀਨ ਦਿਆਲ ਸਤਿਗੁਰੂ ਮਹਾਰਾਜ ਜੀ, ਇਸੇ ਤਰ੍ਹਾਂ ਆਪ ਜੀ ਦੇ ਦਰੋਂ ਘਰੋਂ ਵਰਸਾਇਆ ਹੈ ਗੁਰਸਿੱਖ ਪਰਿਵਾਰ ਵੀਰ ਸਾਗਰ ਹੰਸ ਜੀ ਵੱਲੋਂ ਗੁਰੂ ਗਰੀਬ ਨਵਾਜ ਮਹਾਰਾਜ ਜੀਓ ਇਕਵੰਜਾ ਦਮੜੇ ਭੇਟਾ ਹਾਜ਼ਰ ਕੀਤੀ ਗਈ। ਗੁਰੂ ਗਰੀਬ ਨਵਾਜ ਮਹਾਰਾਜ ਜੀਓ ਵੀਰ ਦੀ ਸੇਵਾ ਦਰ ਪ੍ਰਵਾਨ ਕਰਨੀ, ਰੈਸਟੋਰੈਂਟਾਂ ਦੇ ਕੰਮ ਵਿੱਚ ਬਰਕਤਾਂ ਪਾਣੀਆਂ, ਕਿਰਪਾ ਕਰਨੀ, ਮਿਹਰ ਕਰਨੀ, ਜਿਹੜਾ ਖਜ਼ਾਨਿਆਂ ਵਿੱਚੋਂ ਖਜ਼ਾਨੇ ਆਏ ਸੋ ਖਜ਼ਾਨੇ ਭਰਪੂਰ ਕਰਨੇ ਦੀਨ ਦਿਆਲ ਸਤਿਗੁਰੂ ਮਹਾਰਾਜ ਜੀ। ਇਸੇ ਤਰ੍ਹਾਂ ਆਪ ਜੀ ਦੇ ਦਰੋਂ ਘਰੋਂ ਬਰਸਾਹਾ ਗੁਰਸਿੱਖ ਪਰਿਵਾਰ ਵੀਰ ਦੀਪਕ ਗਿੱਲ ਜੀ, ਤਿਨਾਂ ਦੇ ਸੁਪੁੱਤਰ ਗੁਰਮਨ ਦੇ ਜਨਮ ਦਿਨ ਦੀ ਖੁਸ਼ੀ ਦੇ ਵਿੱਚ ਗੁਰਮੁਖ ਪਰਿਵਾਰ ਵੱਲੋਂ ਇੱਕ ਸੌ ਇੱਕ ਦਮੜਾ ਭੇਟਾ ਹਾਜ਼ਰ ਕੀਤੀ ਗਈ। ਗੁਰੂ ਗਰੀਬ ਨਵਾਜ ਮਹਾਰਾਜ ਜੀ ਭੇਟਾ ਦਰ ਪ੍ਰਵਾਨ ਕਰਨੀ, ਜਿਸ ਮਨੋਕਾਮਨਾ ਭਾਵਨਾ ਨੂੰ ਲੈ ਕੇ ਗੁਰਮੁਖ ਪਰਿਵਾਰਾਂ ਨੇ ਸੇਵਾ ਲਈ ਸੇਵਾ ਦਰ ਪ੍ਰਵਾਨ ਕਰਨੀ। ਗੁਰੂ ਗਰੀਬ ਨਵਾਜ ਮਹਾਰਾਜ ਜੀ ਉਹ ਆਪਣਾ ਨਾਮ ਜਪਾਉਣਾ, ਦੂਜਾ ਭਉਣਾ ਵਿਖਾਉਣਾ, ਅੰਗ ਸੰਗ ਸਹਾਈ ਹੋ ਕੇ ਪਰਿਵਾਰਾਂ ਤੇ ਰਹਿਮਤ ਕਰਨੀ। ਗੁਰੂ ਗਰੀਬ ਨਵਾਜ ਮਹਾਰਾਜ ਜੀ ਇਸ ਟਾਈਮ ਆਪਣੀ ਪਵਿੱਤਰ ਬਾਣੀ ਵਿੱਚੋਂ ਪਵਿੱਤਰ ਹੁਕਮਨਾਮੇ ਬਖਸ਼ ਕੇ ਸੰਗਤਾਂ ਨੂੰ ਕਿਰਤਾਰਥ ਕਰੋ ਜੀ। ਜੋ ਜੀ ਦਰ ਤੇ ਆਏ ਸੋ ਰਾਜੀ ਜਾਏ, ਮੂੰਹੋਂ ਮੰਗੀਆਂ ਮੁਰਾਦਾਂ ਪਾਏ। ਗੁਰੂ ਵਾਲਮੀਕੀ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਜੀਆਂ ਦਾ ਭਲਾ। ਜੋ ਬੋਲੇ ਸੋ ਨਿਰਭੈ ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ ਇੱਕ ਸੌ ਅੱਠ ਸਤਿਗੁਰੂ ਗੁਰੂ ਗਿਆਨ ਨਾਥ ਮਹਾਰਾਜ ਕੀ ਜੈ। ਸਤਿਗੁਰੂ ਗੁਰੂ ਰਵਿਦਾਸ ਮਹਾਰਾਜ ਕੀ ਜੈ। ਸਰਬਤ ਸਾਧ ਸੰਗਤ ਕੀ ਜੈ।
ਸਭਨਾ ਵਿੱਚ ਤੂੰ ਵਰਤਦਾ ਸ਼ਾਹ, ਸਭ ਤੁਝੈ ਧਿਆਵੈ ਦਿਨ ਰਾਤ, ਸਭ ਤੁਝੈ।